ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆਰਟੀਕਲ ਰੀਸਟੋਕ ਕਰਿਆ ਸਪੈਸ਼ਲੀ ਤੁਹਾਡੀ ਹੈਵੀ ਡਿਮਾਂਡ ਤੇ ਜੀ। ਬੜੇ ਪਿਆਰੇ ਕਲਰ ਆਏ ਆ, ਬੜੀ ਪਿਆਰੀ ਆਈਟਮ ਹੈ। ਬੁਟੀਕ ਸਟਾਈਲ ਦਾ ਆਰਟੀਕਲ ਸੁਪਰ ਹਿੱਟ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ। Pure viscose organza ਦਾ ਡਿਜੀਟਲ ਪ੍ਰਿੰਟ ਦੇ ਵਿੱਚ ਸਾਰਾ ਲੈਸ ਵਰਕ ਦਾ ਕੰਮ ਜੀ। ਬਾਟਮ ਵਰਕ ਨਾਲ ਆਰਟੀਕਲ ਲੈ ਕੇ ਆਇਆ ਜੀ। ਬੜਾ ਪਿਆਰਾ article, special piece, super hit article ਜੀ। ਸਭ ਤੋਂ ਜ਼ਿਆਦਾ ਪਿਆਰ ਮਿਲਿਆ ਇਸ ਆਰਟੀਕਲ ਨੂੰ। ਲੋ ਜੀ, ਬਾਟਮ ਤੇ ਆਏਗਾ ਵਰਕ ਜੀ, ਸਿਲਕ ਦੀ ਬਾਟਮ ਆਏਗੀ, ਨਾਲ ਦੁਪੱਟਾ ਬਹੁਤ ਸੋਹਣਾ, ਸਪੈਸ਼ਲ ਕਰੀਮ ਕਲਰ ਦਾ ਹੀ ਦੁਪੱਟਾ। ਦੁਪੱਟੇ ਸਾਰਾ ਟਾਈ ਐਂਡ ਡਾਈ ਪ੍ਰਿੰਟ ਕਰਿਆ ਹੋਇਆ, ਬੜਾ ਪਿਆਰਾ ਅਲਟੀਮੇਟ ਸੂਟ ਹੈ ਜੀ, ਅਲਟੀਮੇਟ। ਬਹੁਤ ਹੀ ਪਿਆਰੇ ਡਿਜ਼ਾਈਨਰ suits ਨੇ ਸਪੈਸ਼ਲ। ਲਓ ਜੀ, ਕਲਰ ਸ਼ੇਡ ਤੇ ਮਾਰੋ ਨਿਗਾਹ ਜੀ। ਜਿਹੜਾ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ ਤੁਸੀਂ WhatsApp ਤੇ। ਆ ਕਲਰ ਦੇਖੋ ਕਿੰਨੇ ਪਿਆਰੇ ਨੇ। ਇੱਕ ਆਏਗਾ ਯੈਲੋ ਕਲਰ, ਬੜਾ ਪਿਆਰਾ ਕਲਰ ਜੀ। ਇੱਕ ਆਏਗਾ ਸਪੈਸ਼ਲ ਵਾਈਟ ਕਲਰ, ਇਹਦੇ ਵਿੱਚ ਬਲੈਕ ਕਲਰ ਵੀ ਐਡ ਕਰਵਾਇਆ ਨਵਾਂ। ਇੱਕ ਆਏਗਾ ਸਪੈਸ਼ਲ ਵਾਈਟ ਕਰੀਮ ਕਲਰ, ਬੜਾ ਪਿਆਰਾ ਕਲਰ ਹੈ। ਇੱਕ ਆਏਗਾ ਗਾਜਰੀ ਕਲਰ, ਆ ਵੀ ਕਲਰ ਬਹੁਤ ਸੋਹਣਾ ਹੈ। ਸੋ ਜਿਹੜਾ ਤੁਹਾਨੂੰ ਚਾਹੀਦਾ ਹੈ, ਆਪਣਾ ਸਕਰੀਨਸ਼ਾਟ ਲੈ ਲਿਓ। ਸਪੈਸ਼ਲ ਆਰਟੀਕਲ ਹੈ, boutique style designer fancy pure viscose organza। ਲਓ ਜੀ, ਬਲੈਕ ਕਲਰ ਜੀ, ਕਿੰਨਾ ਪਿਆਰਾ ਕਲਰ ਹੈ ਦੇਖੋ ਬਲੈਕ। ਸੋ ਜਿਹੜਾ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। ਐਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ। Amritsariya mal jain & sons, Gandhi Road, Samana, district Patiala। Thank you so much.